ਲੋਕਾ ਆਤਮ ਵਰਨਾ, ਲੈ ਕੇ ਆਪਣੇ ਨੂਰ ਚੋਂ ਨੂਰ ਬੰਦੇ। ਰੱਬ ਸਾਜਿਆ ਏ ਖਾਕੀ ਆਤਮਾ ਨੂੰ। ਮਾਤਾ ਪੁੱਤ ਨਾਲ ਜਿਵੇਂ ਪਿਆਰ ਕਰਦੀ, ਤਿਵੇਂ ਜੀਵ ਸਾਰੇ ਪਰਮਾਤਮਾ ਨੂੰ। ਬਣ ਕੇ ਰੋਗ ਸਰੀਰ ਨੂੰ ਲੱਗ ਜਾਂਦਾ। ਮੰਦਾ ਬੋਲਿਆ ਸੰਤ ਮਹਾਤਮਾ ਨੂੰ। ਹੋਈ ਹਸਨ ਹੁਸੈਨ ਦੀ ਮੌਤ ਦਿਸੇ, ਛੰਨੇ ਦੁੱਧ ਦੇ ਚੋਂ ਬੀਬੀ ਫਾਤਮਾ ਨੂੰ। ਦੋਹਰਾ। ਕੁਦਰਤ ਨਾਲ ਮੁਲਾਹਜ਼ਾ ਤੇਰਾ, ਗੁਰੂ ਨਾਨਕ ਨਿਰੰਕਾਰੀ। ਦੇ ਦੇ ਨਾਮ ਹਰੀ ਦਾ ਪ੍ਰੀਤਮਾ, ਡੁੱਬਦੀ ਦੁਨੀਆ ਤਾਰੀ। ਗਾਵਣ ਤੇਰੀ ਸੋਭਾ ਸੱਚਿਆ, ਚੰਦ ਸੂਰਜ ਸਭ ਤਾਰੇ। ਕੂੜ ਧਰਮ ਦੇ ਜਗ ਵਿੱਚ ਆ ਕੇ ਕੀਤੇ ਤੁਸੀਂ ਨਿਤਾਰੇ। ਕੂੜ ਧਰਮ ਦੇ ਜਗ ਵਿੱਚ ਆ ਕੇ ਕੀਤੇ ਤੁਸੀਂ ਨਿਤਾਰੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।